ਕੀ ਤੁਹਾਡੇ ਫੋਨ ਦੀ Battery ਵੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਹੋ ਜਾਂਦੀ ਹੈ ਖਤਮ? ਕੀ ਕਈ ਘੰਟੇ ਚਾਰਜ ਕਰਨ ਤੋਂ ਬਾਅਦ ਵੀ ਤੁਹਾਡਾ ਫੋਨ ਰਹਿੰਦਾ ਹੈ ਡਾਊਨ? ਕੀ ਫੋਨ ਬਾਰ-ਬਾਰ ਚਾਰਜ ਕਰਕੇ ਤੁਸੀਂ ਥੱਕ ਗਏ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਕਾਫੀ ਕਾਰਗਰ ਸਾਬਿਤ ਹੋ ਸਕਦੀ ਹੈ। ਦੋਸਤੋ, ਮੋਬਾਈਲ ਫੋਨ ਅੱਜ ਕੱਲ੍ਹ ਹਰ ਕਿਸੇ ਦੀ ਜ਼ਰੂਰਤ ਬਣ ਗਿਆ ਹੈ ਤੇ ਮੋਬਾਈਲ ਫੋਨ ਤੋਂ ਇੱਕ ਪਲ ਵੀ ਦੂਰ ਰਹਿਣਾ ਕਿਸੇ ਨੂੰ ਮਨਜ਼ੂਰ ਨਹੀਂ। ਅਜਿਹੇ ਵਿੱਚ ਮੋਬਾਈਲ ਫੋਨ ਦੀ Battery ਕਾਫੀ ਜ਼ਿਆਦਾ ਡਰੇਨ ਹੋ ਜਾਂਦੀ ਹੈ, ਯਾਨੀ ਕਿ ਇੱਕਦਮ ਘਟਣ ਲੱਗਦੀ ਹੈ। ਤਾਂ ਜੇਕਰ ਤੁਹਾਡੇ ਮੋਬਾਈਲ ਦੇ ਨਾਲ ਵੀ ਬਿਲਕੁਲ ਸੇਮ ਪਰੇਸ਼ਾਨੀ ਆ ਰਹੀ ਹੈ ਤਾਂ ਤੁਹਾਨੂੰ ਦੱਸਦੇ ਹਾਂ Battery ਬਚਾਉਣ ਦਾ ਸਭ ਤੋਂ ਕਾਮਯਾਬ ਤਰੀਕਾ। ਪਹਿਲੀ ਗੱਲ ਤਾਂ ਅਜਿਹਾ ਸਿਰਫ ਤੁਹਾਡੇ ਨਾਲ ਹੀ ਨਹੀਂ ਹੁੰਦਾ। ਜਦੋਂ ਤੁਸੀਂ ਮੋਬਾਈਲ ਫੋਨ ਯੂਜ਼ ਕਰਦੇ ਹੋ, ਜਿੱਥੇ ਉਸ ਦੀ Battery ਅੱਧ ਤੋਂ ਜ਼ਿਆਦਾ ਹੁੰਦੀ ਹੈ ਤਾਂ ਉਹ 5 ਮਿੰਟਾਂ ਵਿੱਚ ਬਿਲਕੁਲ ਘਟ ਜਾਂਦੀ ਹੈ। ਅਜਿਹਾ ਬਹੁਤ ਸਾਰੇ ਲੋਕਾਂ ਦੇ ਨਾਲ ਹੁੰਦਾ ਹੈ, ਜ਼ਿਆਦਾਤਰ ਉਹਨਾਂ ਲੋਕਾਂ ਦੇ ਨਾਲ ਜੋ ਫੋਨ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ। ਅੱਜ ਦੇ ਸਮੇਂ ਵਿੱਚ ਅਕਸਰ ਲੋਕ ਵੈਬ ਬਰਾਊਜ਼ਿੰਗ ਲਈ ਫੋਨ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ ਜਾਂ ਫਿਰ ਇੰਸਟਾਗ੍ਰਾਮ ਅਤੇ ਫੇਸਬੁੱਕ ਚਲਾਉਣ ਦੇ ਲਈ। ਅਜਿਹੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਐਪਸ ਵੀ ਫੋਨ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ ਜੋ Battery ਦਾ ਜ਼ਿਆਦਾ ਇਸਤੇਮਾਲ ਕਰਦੀਆਂ ਨੇ ਜਾਂ ਫਿਰ ਜੋ App ਤੇ ਇਸਤੇਮਾਲ ਹੋਣ ਦੇ ਬਾਅਦ ਵੀ ਕੰਮ ਕਰਦੀਆਂ ਰਹਿੰਦੀਆਂ ਨੇ ਤੇ Battery ਤੇ ਅਸਰ ਪਾਉਂਦੀਆਂ ਨੇ। ਤੇ ਇਹ ਗੱਲ ਸਿਰਫ ਅਸੀਂ ਨਹੀਂ ਬਲਕਿ ਗੂਗਲ ਵੀ ਮੰਨਦਾ ਏ ਕਿ ਫੋਨ ਦੇ ਵਿੱਚ ਐਸੀਆਂ ਬਹੁਤ ਸਾਰੀਆਂ ਐਪਸ ਹੁੰਦੀਆਂ ਨੇ ਜੋ ਫੋਨ ਦੇ ਸਟੈਂਡ ਬਾਈ ਮੋਡ ਜਾਂ ਫਿਰ ਫੋਨ ਦੇ ਲੌਕ ਲੱਗਣ ਤੋਂ ਬਾਅਦ ਵੀ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਵਿੱਚੋਂ ਇੱਕ App ਬਹੁਤ ਮਸ਼ਹੂਰ ਹੈ ਜਿਸ ਦਾ ਤੁਸੀਂ ਸਾਰੇ ਬੇਹੱਦ ਇਸਤੇਮਾਲ ਕਰਦੇ ਹੋ ਤੇ ਉਹ App ਹੈ ਇੰਸਟਾਗ੍ਰਾਮ। ਜੀ ਹਾਂ, ਇੰਸਟਾਗ੍ਰਾਮ, ਜਿਸ ਤੇ ਜ਼ਿਆਦਾਤਰ ਲੋਕ ਆਪਣਾ ਸਮਾਂ ਰੀਲਜ਼ ਦੇਖਣ ਦੇ ਲਈ ਗੁਜ਼ਾਰਦੇ ਨੇ, ਉਹ ਐਂਡਰੋਇਡ ਮੋਬਾਈਲ ਫੋਨ ਦੀ Battery ਜਲਦੀ ਖਤਮ ਹੋਣ ਦਾ ਇੱਕ ਵੱਡਾ ਕਾਰਨ ਹੈ। ਇੰਸਟਾਗ੍ਰਾਮ ਉਹਨਾਂ ਐਪਸ ਦੇ ਵਿੱਚੋਂ ਇੱਕ ਹੈ ਜਦੋਂ ਤੁਹਾਡੇ ਵੱਲੋਂ ਪਾਈ ਗਈ ਸਟੋਰੀ ਜਾਂ ਫੋਟੋ ਜਾਂ ਵੀਡੀਓ ਨੂੰ ਕੋਈ ਲਾਈਕ ਕਰਦਾ ਹੈ ਤਾਂ ਉਹ ਨੋਟੀਫਿਕੇਸ਼ਨ ਭੇਜਦੇ ਨੇ। ਇਸ ਦਾ ਮਤਲਬ ਕਿ ਤੁਹਾਡੇ ਫੋਨ ਨੂੰ ਲੌਕ ਲਗਾਉਣ ਜਾਂ ਫਿਰ ਇੰਸਟਾਗ੍ਰਾਮ ਨੂੰ ਨਾ ਵਰਤਣ ਸਮੇਂ ਵੀ ਇੰਸਟਾਗ੍ਰਾਮ ਫੋਨ ਦੇ ਵਿੱਚ ਚੱਲ ਰਿਹਾ ਹੁੰਦਾ ਹੈ ਤੇ ਤੁਹਾਡੀ Battery ਦਾ ਇਸਤੇਮਾਲ ਕਰ ਰਿਹਾ ਹੁੰਦਾ ਹੈ। ਤਾਂ ਇਸ ਪਰੇਸ਼ਾਨੀ ਤੋਂ ਬਚਣ ਦੇ ਲਈ ਦੋ ਹੱਲ ਨੇ। ਪਹਿਲਾ ਹੱਲ ਕਿ ਇਸ App ਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਤੇ ਦੂਸਰਾ ਇਸ App ਨੂੰ ਅਪਡੇਟ ਕਰਦੇ ਰਹੋ। ਜਾਣਕਾਰੀ ਲਈ ਦੱਸ ਦਈਏ ਕਿ ਗੂਗਲ ਆਪਣੇ ਐਂਡਰੋਇਡ ਯੂਜ਼ਰਸ ਨੂੰ ਇੰਸਟਾਗ੍ਰਾਮ App ਪਲੇ ਸਟੋਰ ਤੋਂ ਅਪਡੇਟ ਕਰਨ ਦਾ ਸੁਝਾਅ ਦਿੰਦਾ ਰਹਿੰਦਾ ਹੈ। ਗੂਗਲ ਨੇ ਆਪਣੇ ਯੂਜ਼ਰਸ ਨੂੰ ਪਲੇ ਸਟੋਰ ਤੇ ਇੰਸਟਾਗ੍ਰਾਮ ਬਿਲਡ ਵਰਜਨ ਨੂੰ ਅਪਡੇਟ ਕਰਨ ਦੇ ਲਈ ਕਾਫੀ ਵਾਰ ਕਿਹਾ ਹੈ ਤੇ ਅਕਸਰ ਯੂਜ਼ਰਸ ਗੂਗਲ ਦੀ ਇਸ ਸਲਾਹ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇੰਸਟਾਗ੍ਰਾਮ ਚਲਾਉਣ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਸਾਹਮਣੇ ਆਉਣ ਲੱਗਦੀ ਹੈ।
ਇਸ ਦੇ ਨਾਲ ਹੀ ਇੰਸਟਾਗ੍ਰਾਮ ਤੋਂ ਤੇਜ਼ੀ ਦੇ ਨਾਲ Battery ਦਾ ਖਤਮ ਹੋਣਾ ਬੰਦ ਹੋ ਜਾਵੇਗਾ, ਜੇਕਰ ਤੁਸੀਂ ਇਸ ਨੂੰ ਅਪਡੇਟ ਕਰ ਲੈਂਦੇ ਹੋ। ਦੂਸਰਾ ਤਰੀਕਾ ਹੈ ਕਿ ਤੁਸੀਂ ਇੰਸਟਾਗ੍ਰਾਮ ਨੂੰ ਚਲਾਉਣ ਤੋਂ ਬਾਅਦ ਜਦੋਂ ਇਸ ਨੂੰ ਬੰਦ ਕਰਦੇ ਹੋ ਤਾਂ ਇਸ ਦੇ App ਤੇ ਲੌਂਗ ਪ੍ਰੈਸ ਕਰਕੇ ਫੋਰਸ ਸਟਾਪ ਦੀ ਆਪਸ਼ਨ ਚੁਣ ਸਕਦੇ ਹੋ। ਇਸ ਦੇ ਨਾਲ ਇਹ App ਬਿਲਕੁਲ ਬੰਦ ਹੋ ਜਾਵੇਗਾ ਤੇ ਉਦੋਂ ਤੱਕ ਬੰਦ ਰਹੇਗਾ ਜਦੋਂ ਤੱਕ ਤੁਸੀਂ ਇਸ App ਨੂੰ ਦੁਬਾਰਾ ਤੋਂ ਸਟਾਰਟ ਨਹੀਂ ਕਰ ਲੈਂਦੇ। ਇਸ ਤਰ੍ਹਾਂ ਨਾ ਤਾਂ ਕੋਈ ਨੋਟੀਫਿਕੇਸ਼ਨ ਤੁਹਾਡੀ Battery ਦਾ ਇਸਤੇਮਾਲ ਕਰੇਗੀ ਤੇ ਨਾ ਹੀ ਇੰਸਟਾਗ੍ਰਾਮ ਤੁਹਾਡੇ ਫੋਨ ਦੀ Battery ਨੂੰ ਡਰੇਨ ਕਰੇਗਾ। ਇਸ ਤਰ੍ਹਾਂ ਤੁਹਾਡਾ ਫੋਨ ਗਰਮ ਹੋਣ ਤੋਂ ਵੀ ਬਚੇਗਾ। ਸਿਰਫ ਇੰਸਟਾਗ੍ਰਾਮ ਹੀ ਨਹੀਂ, ਬਲਕਿ ਸਨੈਪਚੈਟ ਅਤੇ ਫੇਸਬੁੱਕ ਵਰਗੀਆਂ ਐਪਸ ਲਈ ਵੀ ਤੁਸੀਂ ਇਹ ਤਰੀਕਾ ਵਰਤ ਕੇ ਅਜ਼ਮਾ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੇ ਫੋਨ ਦੀ Battery ਦੀ ਲਾਈਫ ਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਧਾ ਸਕਦੇ ਹੋ। ਇਸ ਦੇ ਨਾਲ ਜਿੱਥੇ ਤੁਹਾਡਾ ਫੋਨ ਆਮ ਨਾਲੋਂ ਜ਼ਿਆਦਾ ਸਮੇਂ ਤੱਕ ਟਿਕ ਪਾਏਗਾ, ਉੱਥੇ ਹੀ ਜੇਕਰ ਕਦੇ ਤੁਹਾਨੂੰ ਐਮਰਜੈਂਸੀ ਵਿੱਚ ਜ਼ਰੂਰਤ ਪਵੇ ਤਾਂ ਤੁਹਾਡੀ Battery ਵੀ ਕਦੇ ਘੱਟ ਨਹੀਂ ਹੋਵੇਗੀ। ਇਸ ਨਾਲ ਤੁਸੀਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਵੀ ਬਚ ਜਾਓਗੇ।